ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ, ਗੱਲਬਾਤ ਕਰ ਲੈਂਦੇ ਹਾਂ ਯੂਨੀਅਨ ਦੇ।
ਤੀਹ ਸਾਲ ਬਾਅਦ ਕੱਚੇ ਮੁਲਾਜ਼ਮਾਂ ਦੀ ਅੱਜ ਚਿਹਰੇ ਤੇ ਰੌਣਕ ਦੇਖਣ ਵਾਲੀ ਏ। ਅੱਜ ਸਵੇਰੇ ਪਹਿਲਾਂ ਨਗਰ ਨਿਗਮ ਬਟਾਲਾ ਦੇ ਦਫ਼ਤਰ ਦੇ ਬਾਹਰ ਇਹਨਾਂ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਾਰਨ ਕੀ ਸੀ? ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਫਾਈਲ ਦੇ ਉੱਤੇ ਸਾਈਨ ਕਰ ਦਿੱਤੇ ਗਏ ਸੀ, ਤਾਂ ਮੇਅਰ ਨਗਰ ਨਿਗਮ ਬਟਾਲਾ ਵੱਲੋਂ ਸਾਈਨ ਨਹੀਂ ਸੀ ਕੀਤੇ ਜਾ ਰਹੇ, ਜਿਸ ਤੋਂ ਬਾਅਦ ਸਾਈਨ ਹੁੰਦੇ ਨੇ ਤਾਂ ਫਿਰ ਉਹਨਾਂ ਦੇ ਚਿਹਰਿਆਂ ਤੇ ਇੱਕ ਰੌਣਕ ਵੱਖਰੀ ਹੀ ਤਰ੍ਹਾਂ ਦੀ ਵੇਖਣ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਢੋਲ ਲਿਆ ਕੇ ਨਗਰ ਨਿਗਮ ਬਟਾਲਾ ਦੇ ਦਫ਼ਤਰ ਵਿੱਚ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ, ਕਿਉਂਕਿ ਇਕੱਤੀ ਸਾਲ ਬਾਅਦ ਉਹਨਾਂ ਦੇ ਘਰ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਖੁਸ਼ੀ ਚੱਲੀ ਹੈ, ਕਿਉਂਕਿ ਬਹੁਤ ਸਾਰੇ ਐਸੇ ਮੁਲਾਜ਼ਮ ਸੀ ਜਿਹੜੇ ਇਸ ਜਹਾਨ ਤੋਂ ਵੀ ਚਲੇ ਗਏ ਨੇ ਆਪਣੀ ਨੌਕਰੀ ਕਰਦਿਆਂ, ਪਰ ਪੱਕੇ ਨਹੀਂ ਹੋਏ। ਪਰ ਇਕੱਤੀ ਸਾਲ ਬਾਅਦ ਅੱਜ ਜਦੋਂ ਵਿਧਾਇਕ ਦਾ ਹਰਾ ਪੈਨ ਚੱਲਦਾ ਵਾ, ਪੱਕੇ ਕਰਦੇ ਨੇ, ਤਾਂ ਅੱਜ ਖੁਸ਼ੀ ਇੱਕ ਵੱਖਰੀ ਤਰੀਕੇ ਵਾਲੀ ਵੇਖਣ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਜਿੱਥੇ ਸਫਾਈ ਸੇਵਕ ਨੱਚ ਰਹੇ ਨੇ, ਉਹਨਾਂ ਦੇ ਨਾਲ ਦੀ ਨਾਲ ਬਟਾਲਾ ਦੇ ਕੌਂਸਲਰ ਵੀ ਅਲੱਗ-ਅਲੱਗ ਵਾਰਡਾਂ 'ਚ ਪਹੁੰਚੇ ਨੇ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦਾ, ਤੇ ਆਣ ਕੇ ਉਹਨਾਂ ਦੇ ਨਾਲ ਖੁਸ਼ੀ ਸਾਂਝੀ ਕਰ ਰਹੇ ਆ, ਖੁਸ਼ੀ ਮਨਾ ਰਹੇ ਨੇ। ਗੱਲਬਾਤ ਜ਼ਰੂਰ ਅਸੀਂ ਕਰਾਂਗੇ। ਪਹਿਲਾਂ ਤਾਂ ਅਸੀਂ ਪ੍ਰਧਾਨ ਹੋਣਾਂ ਨਾਲ ਮਿਲ ਲੈਂਦੇ ਆ, ਸਫਾਈ ਸੇਵਕ ਕੱਚੇ ਮੁਲਾਜ਼ਮਾਂ ਦੇ ਜਿਹੜੇ ਪ੍ਰਧਾਨ ਨੇ ਗੋਲਡੀ ਜੀ, ਗੱਲਬਾਤ ਕਰ ਲਾਂਗੇ। ਗੋਲਡੀ ਜੀ, ਗੋਲਡੀ ਜੀ, ਪਹਿਲਾਂ ਤਾਂ ਵਧਾਈ ਹੋਵੇ ਤੁਹਾਨੂੰ, ਬੜੇ ਲੰਬੇ ਸਮੇਂ ਤੋਂ ਤੁਹਾਡੀ ਮੰਗ ਸੀ, ਇਕੱਤੀ ਸਾਲ ਬਾਅਦ ਅੱਜ ਪੱਕੇ ਹੋਏ ਹੋ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਇਹ ਸਿਰਫ ਤੁਹਾਡਾ ਹੀ ਉਪਰਾਲਾ ਵਾ ਜੀ ਮੇਰੇ ਹਿਸਾਬ ਨਾਲ ਤਾਂ ਜੀ। ਨਾ ਤੁਸੀਂ ਸਾਡੀਆਂ ਖਬਰਾਂ ਲਾਉਂਦੇ, ਨਾ ਸਰਕਾਰ ਤੱਕ ਪਹੁੰਚਦੀਆਂ ਤੇ ਨਾ ਇਹ ਕੰਮ ਹੁੰਦਾ।
ਮਿਹਨਤ ਤੁਸੀਂ ਕਰਦੇ ਰਹੇ, ਅੱਛਾ, ਅੱਜ ਫਿਰ ਅੱਜ ਖੁਸ਼ੀ ਕਿਸ ਤਰੀਕੇ?
ਇਹ ਇੱਕ ਪ੍ਰੈਸ ਹੀ ਆ ਜਿਹੜੀ ਕਿਸੇ ਨੂੰ ਕਿਸੇ ਦੇ ਸਾਈਡ ਤੇ ਲਾ ਦਿੰਦੀ ਆ। ਇਹ ਤੁਸੀਂ ਸਾਨੂੰ ਕਿਸੇ ਪਾਰਕ ਨਾਰੇ ਲਾਤਾ। ਅਸੀਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਿਹੜਾ ਸਾਨੂੰ ਤੁਸੀਂ ਕਿਤੇ ਟਿਕਾਣੇ ਲਵਾਤਾ।
ਅੱਛਾ, ਬੜਾ ਲੰਬੇ ਸਮੇਂ ਧਰਨੇ ਲਾਏ, ਬੜੇ ਧਰਨੇ ਪ੍ਰਦਰਸ਼ਨ ਕੀਤੇ ਆ, ਆਵਾਜ਼ ਇੱਕੋ ਹੀ ਸੀ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ।
ਹਾਂਜੀ, ਆਵਾਜ਼ ਇਸ ਇਸੇ ਕਰਕੇ ਲਾਈ ਹੈ ਜੀ। ਬੜੇ ਹੀ ਚਿਰ ਹੋ ਗਏ ਆ, ਬਾਈ ਸਾਲ ਤੇ ਸਾਨੂੰ ਹੀ ਕੰਮ ਕਰਦੇ ਹੋ ਗਏ ਆ ਜੀ। ਸ਼ਾਇਦ ਤੁਹਾਨੂੰ ਪਤਾ ਹੈ, ਤੁਹਾਨੂੰ ਹਾਂਜੀ ਫੇਸ ਟੂ ਫੇਸ ਅਸੀਂ ਜਾਣਦੇ ਰਹੇ ਆ, ਮਿਲਦੇ ਰਹੇ ਤੁਹਾਨੂੰ, ਤੇ ਉਹਦਾ ਚਲੋ ਜੋ ਅੱਜ ਵੀ ਸਾਨੂੰ ਮਿਲਿਆ ਸਿੱਟਾ ਬਹੁਤ ਵਧੀਆ ਮਿਲਿਆ ਜੀ।
ਅੱਛਾ, ਬਿਲਕੁਲ ਬਾਈ, ਜਿਸ ਤਰੀਕੇ ਨਾਲ ਦੱਸਿਆ ਇਕੱਤੀ ਸਾਲ ਲਗਾਤਾਰ ਇਸੇ ਤਰੀਕੇ ਨਾਲ ਤੁਸੀਂ ਧਰਨੇ ਪ੍ਰਦਰਸ਼ਨ ਜਾਂ ਕਰਦੇ ਰਹੇ ਹੋ ਨਾ, ਪੱਕੇ ਕਰ ਦੋ, ਪਰ ਬਹੁਤ ਸਾਰੇ ਐਸੇ ਸਾਥੀ ਵੀ ਹੋਣਗੇ ਜਿਹੜੇ ਇਸ ਜਹਾਨ ਤੋਂ ਵੀ ਚਲੇ ਗਏ ਨੇ ਉਸ ਸਮੇਂ।
ਆਹ ਦੇਖੋ ਜੀ ਸਾਥੀ ਸਾਡੇ,
ਲਾਗੇ ਆਓ ਸ਼ਾਮ ਲਾਲ ਜੀ।
ਸ਼ਾਮ ਲਾਲ ਜੀ ਸਾਡੇ।
ਇਹ ਸ਼ਾਮ ਲਾਲ ਜੀ, ਰਾਜੂ ਭਾਈ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਆ। ਅਸੀਂ ਇਹਨਾਂ ਦਾ ਦੇ ਨਹੀਂ ਦੇ ਸਕਦੇ, ਸਾਡੇ ਤੋਂ ਵੀ ਪਹਿਲੇ ਦੇ ਲੱਗੇ ਦੇ ਆ ਜੀ।
ਅੱਛਾ, ਇਹਨਾਂ ਦੀ ਨੌਕਰੀ ਕਿੰਨਾ ਸਮਾਂ ਹੋ ਗਈ ਭਾਜੀ? ਕਿੰਨਾ ਚਿਰ ਹੋ ਗਿਆ ਨੌਕਰੀ ਕਰਦੇ ਤੁਹਾਨੂੰ?
ਚੌਵੀ ਕੁ ਸਾਲ ਹੋ ਗਏ।
ਚੌਵੀ ਸਾਲ। ਤੇ ਉਮਰ ਕਿੰਨੀ ਕੁ ਹੋ ਗਈ ਹੈ ਬਾਬੇ ਦੀ? ਉਮਰ ਤਾਂ ਜ਼ਿਆਦਾ ਲੱਗਦੀ ਹੈ।
ਹਾਂਜੀ, ਹੋ ਗਈ ਹੋਣੀ
ਨਹੀਂ ਨਹੀਂ ਜੀ, ਉਮਰਾਂ ਘੱਟ ਹੀ ਆ,
ਹਾਂਜੀ,
ਉਮਰਾਂ ਘੱਟ ਹੀ ਆ।
ਉਮਰਾਂ ਘੱਟ ਆ।
ਚਾਲੀ ਪੰਤਾਲੀ ਸਾਲ ਦੀ ਹੋਏਗੀ ਜੀ।
ਉਮਰਾਂ ਇਹਨਾਂ ਦੀ ਘੱਟ ਨੇ, ਸੌ ਜ਼ਿਆਦਾ ਵਾ।
ਇਹ ਕੰਮ ਕਰ ਕਰਕੇ ਕਿ ਉਮਰਾਂ ਘਟ ਗਈ ਇਹਨਾਂ ਦੀ।
ਘੱਟ ਗਈ ਦੀਆਂ ਜੀ ਇੱਦਾਂ ਹੀ।
ਅਠਾਰਾਂ ਅਠਾਰਾਂ ਸਾਲਾਂ ਦੇ ਤਾਂ ਲੱਗੇ ਸੀ, ਹੁਣ ਕੀ ਕਰਦੇ?
ਅਠਾਰਾਂ ਅਠਾਰਾਂ ਸਾਲ ਦੀ ਉਮਰ ਤੋਂ ਲੱਗੇ ਰਹੇ, ਸਾਡੇ ਤੋਂ ਵੀ ਪਹਿਲੇ ਦੇ ਲੱਗੇ ਰਹੇ ਜੀ।
ਹਾਂਜੀ ਹਾਂਜੀ। ਹੁਣ ਸਰਕਾਰ ਆਈ ਤੇ ਕੰਮ ਬਣਿਆ। ਪਹਿਲੇ ਸਰਕਾਰ ਇਹਨਾਂ ਦੀ ਹੁੰਦੀ ਸੀ, ਰਾਜ ਕੇ ਉੱਤੇ ਤੇ ਹੋਰ ਕਿਸੇ ਦਾ ਹੁੰਦਾ ਸੀ, ਉਹ ਕੰਮ ਨਹੀਂ ਬਣਦਾ ਹੁੰਦਾ। ਹੁਣ ਸਰਕਾਰ ਵੀ ਉਹਨਾਂ ਦੀ ਤੇ ਰਾਜ ਵੀ ਉਹਨਾਂ ਦਾ, ਤੇ ਕੰਮ ਬਣ।
ਖੁਸ਼ੀ ਹੈ ਕਿਤੇ ਨਾ ਕਿਤੇ ਆਪਾਂ ਨੂੰ।
ਹਾਂਜੀ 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 ਬਹੁਤ ਖੁਸ਼ੀ ਹੈ ਜੀ ਸਾਨੂੰ।
ਆ ਸਵੇਰੇ ਧਰਨਾ ਵੀ ਦਿੱਤਾ ਗਿਆ ਸੀ, ਉਦੋਂ ਕੀ ਕਾਰਨ ਸੀ ਧਰਨਾ ਚੁੱਕਿਆ ਗਿਆ ਹੁਣ?
ਉਹਦਾ ਕਾਰਨ ਇਹ ਸੀ ਜੀ, ਐਮਐਲਏ ਸਾਹਿਬ ਨੇ ਤੇ ਸਾਈਨ ਕਰਤੇ ਸੀ ਆਪਣੇ ਫਾਈਲ ਤੇ, ਤੇ ਮੇਅਰ ਸਾਹਿਬ ਦੇ ਫਾਈਲ ਵਗੈਰਾ ਤੇ ਸਾਈਨ ਰਹਿੰਦੇ ਸੀ, ਤੇ ਸਾਨੂੰ ਵੀ ਡਰ ਸੀ ਵੀ ਕੋਡ ਆਫ ਕੰਡਕਟ ਨਾ ਲੱਗ ਜੇ, ਕਿਉਂ ਜੀ ਦੋ ਤਿੰਨ ਛੁੱਟੀਆਂ ਆਏ ਨੇ। ਕੱਲ੍ਹ ਸ਼ਿਵਰਾਤਰੀ ਛੁੱਟੀ, ਸੈਚਰਡੇ ਨੂੰ ਦਫ਼ਤਰ ਬੰਦ ਹੁੰਦਾ, ਸੰਡੇ ਨੂੰ ਦਫ਼ਤਰ ਬੰਦ, ਮੰਡੇ ਨੂੰ ਲੱਗਣਾ ਸੀ ਤੇ ਮੰਡੇ ਨੂੰ ਪਤਾ ਕੋਈ ਨਹੀਂ ਕੋਡ ਆਫ ਕੰਡਕਟ ਲੱਗ ਜਾਂਦਾ, ਜਿਹਦੇ ਕਰਕੇ ਸਾਨੂੰ ਇਹ ਡਰ ਹੀ, ਉਹ ਡਰ ਕਰਕੇ ਹੀ ਸਾਨੂੰ ਇਹ ਧਰਨਾ ਲਾਉਣਾ ਪਿਆ।
ਅੱਛਾ, ਧੰਨਵਾਦ ਤੇ ਕਰੀ ਜਾਂਦੇ ਪਏ ਆਪਾਂ, ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਹੋਵੇ, ਕੋਈ ਸੁੱਕਾ ਸੁੱਕਾ ਹੀ ਧੰਨਵਾਦ ਕੀਤਾ, ਕੋਈ ਮਿੱਠਾ ਮੂੰਹ ਕਰਾਇਆ ਉਹਨਾਂ ਦਾ?
ਨਹੀਂ ਜੀ ਨਹੀਂ, ਸਭ ਕੁਝ ਹੋਏਗਾ ਜੀ, ਸਭ ਕੁਝ ਹੋਏਗਾ, ਮੁੱਠਾ ਮੀਂਹ ਵੀ ਹੋਏਗਾ, ਜਾ ਕੇ ਮਿਲ ਕੇ ਵੀ ਆਵਾਂਗੇ, ਮਾਨ ਸਤਿਕਾਰ ਵੀ ਉਹਨਾਂ ਦਾ।
ਭਾਈ ਆਪਣੇ ਘਰ ਆਉਣਗੇ, ਜਦੋਂ ਭਾਈ ਆਪਣੇ ਘਰ ਆਉਣਗੇ ਨਾ, ਗਏ ਤੇ ਬਾਹਰ, ਉਦੋਂ ਨੇ ਘਰ ਡੱਬੇ ਲੈ ਕੇ ਪਹੁੰਚ ਜਾਵਾਂਗੇ।
ਇੱਕ ਚੀਜ਼ ਯਾਦ ਹੋਵੇਗੀ, ਜੋ ਵੋਟਾਂ ਮੰਗਣ ਆਉਂਦੇ ਸੀ ਇੱਕ ਗੱਲ ਕਹਿੰਦੇ ਸੀ ਕਿ ਮੈਂ ਤੁਹਾਡੇ ਵਾਸਤੇ ਆ, ਤੁਹਾਡੇ ਲੋਕਾਂ ਵਾਸਤੇ।
ਹਾਂਜੀ ਹਾਂਜੀ, ਕਿਹਾ ਸੀ ਜੀ ਉਹਨਾਂ ਨੇ। ਜੇ ਉਹਨਾਂ ਨੇ ਕਿਹਾ ਤਾਂ ਉਹਨਾਂ ਨੇ ਕਰਕੇ ਵੀ ਦਿਖਾਇਆ ਵਾ ਜੀ। ਇਹ ਉਹਨਾਂ ਦੀ ਸਿਫਤ ਹੈ ਜੀ। ਜਿਹੜਾ ਵੀ ਕੰਮ ਦਾ ਟੀਚਾ ਉਹਨਾਂ ਨੇ ਚੁੱਕਿਆ ਵਾ, ਉਹਨੂੰ ਨਿਬੇੜੇ ਲਾਇਆ ਵਾ। ਜੇ ਸਾਡੇ ਕੰਮ ਦਾ ਟੀਚਾ ਉਹਨਾਂ ਨੇ ਚੁੱਕਿਆ ਵਾ, ਸਾਨੂੰ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਕਿਤੇ ਨਾ ਕਿਤੇ ਕੰਟਰੈਕਟ ਬੇਸ ਤੇ ਭਰਤੀ ਕਰਕੇ ਰਹਾਂਗੇ, ਚਾਹੇ ਜੋ ਮਰਜ਼ੀ ਹੋ ਜਾਏ। ਉਹ ਆਪਣਾ ਵਾਅਦਾ ਉਹਨਾਂ ਨੇ ਪੂਰਾ ਕੀਤਾ ਜੀ।
ਅੱਛਾ, ਧਰਨੇ ਤੋਂ ਬੜੇ ਵਾਰੀ ਉਠਾਣ ਵੀ ਆਏ ਹੋਣਗੇ ਤੁਹਾਨੂੰ ਉਸ ਵੇਲੇ, ਹਨਾ? ਉਹ ਯਾਦ ਹੋਣੇ ਸਮਾਂ ਜਿਸ ਵੇਲੇ ਧਰਨਿਆਂ ਤੋਂ ਵੀ ਆਣ ਕੇ ਉਠਾਉਂਦੇ ਸੀ, ਭਰੋਸਾ ਦਿੰਦੇ ਸੀ ਕਿ ਤੁਹਾਨੂੰ ਪੱਕੇ ਕਰ ਦਿੱਤਾ ਜਾਏਗਾ।
ਹਾਂਜੀ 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 ਹਾਂਜੀ, ਉਠਾਇਆ ਸੀ ਜੀ, ਬਥੇਰੇ ਜਣੇ ਕਿਹਾ ਜੀ। ਤੁਹਾਨੂੰ ਪਤਾ ਜੀ, ਸਰਕਾਰਾਂ ਆਈਆਂ ਤੇ ਗਈਆਂ, ਜੇ ਕਿਸੇ ਨੇ ਬਾਂਹ ਫੜੀ ਤਾਂ ਆਪਾਂ ਕਹਿ ਤਾ ਜੀ ਵੀ ਇਹ ਆਮ ਆਦਮੀ ਪਾਰਟੀ ਨੇ ਸਾਡੀ ਬਾਂਹ ਫੜੀ, ਤਾਂ ਆਪਾਂ ਉਹਦਾ ਨਾਂ ਲੈਣਾ ਜੀ।
ਜੀ ਬਿਲਕੁਲ, ਅੱਜ ਕਿਤੇ ਨਾ ਕਿਤੇ ਜ਼ਰੂਰ ਚਿਹਰਿਆਂ ਦੇ ਰੌਣਕ ਆ, ਖੁਸ਼ੀ ਹੈ। ਗੱਲਬਾਤ ਕਰ ਲਾਂਗੇ, ਕੌਂਸਲਰ ਵੀ ਵਾਰਡਾਂ 'ਚੋਂ ਪਹੁੰਚੇ ਨੇ। ਭਾਈ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਕਿਤੇ ਨਾ ਕਿਤੇ ਉਹਨਾਂ ਚਿਹਰਿਆਂ ਤੇ ਖੁਸ਼ੀ ਹੈ, ਕਿਉਂਕਿ ਇਕੱਤੀ ਸਾਲ ਬਾਅਦ ਪੱਕੇ ਹੋਏ ਨੇ?
ਬਿਲਕੁਲ ਜੀ, ਬੜੀ ਖੁਸ਼ੀ ਵਾਲੀ ਗੱਲ ਹੈ। ਵੇਖੋ, ਜਿਸ ਪਰਿਵਾਰ ਦੇ ਵਿੱਚ ਰੋਜ਼ਗਾਰ ਮਿਲਦਾ ਹੈ, ਉਹਨਾਂ ਵਾਸਤੇ ਖੁਸ਼ੀ ਦੀ ਗੱਲ ਹੈ, ਉਹਨਾਂ ਦੇ ਪਰਿਵਾਰ 'ਚ ਖੁਸ਼ੀ ਦੀ ਗੱਲ ਹੈ, ਉਹਨਾਂ ਨੂੰ ਸੁੱਖ ਦੀ ਨੀਂਦ ਆਏਗੀ। ਇਕੱਤੀ ਸਾਲ ਬੜਾ ਲੰਬਾ ਅਰਸਾ ਹੁੰਦਾ ਹੈ। ਮੈਨੂੰ ਲੱਗਦਾ ਕਿ ਇਹਨਾਂ ਦੇ ਵਿੱਚੋਂ ਕਈ ਵਿਚਾਰੇ ਜਿਹੜੇ ਮੁਲਾਜ਼ਮ ਨੇ, ਉਹ ਉਸ ਪਰਮਾਤਮਾ ਨੂੰ ਚਲੇ ਗਏ, ਉਹਨਾਂ ਕੋਲ ਚਲੇ ਗਏ ਹੋਣੇ ਨੇ। ਇਹ ਜਿਹੜੀ ਮਿਹਨਤ ਹੈ, ਇਹ ਮਿਹਨਤ ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਕੀਤੀ ਹੈ, ਦਿਨ ਰਾਤ ਇੱਕ ਕੀਤਾ ਸਿਰਫ ਇਹਨਾਂ ਨਾਲ, ਕਿਉਂਕਿ ਇਹਨਾਂ ਨਾਲ ਵਾਅਦਾ ਕੀਤਾ ਸੀ ਔਰ ਉਹ ਸੈਕਟਰੀ ਸਾਹਿਬ ਕੋਲ ਓਨਾ ਚਿਰ ਉੱਠੇ ਨਹੀਂ ਜਦ ਤੱਕ ਉਹਨਾਂ ਇਹਨਾਂ ਦੀ ਐਪਲੀਕੇਸ਼ਨ ਤੇ ਸਾਈਨ ਨਹੀਂ ਕਰਵਾ ਲਏ ਕਿ ਇਹਨਾਂ ਨੂੰ ਡਿਪਾਰਟਮੈਂਟ 'ਚ ਲਿਆਉਣਾ, ਪੱਕੇ ਕਰਨਾ। ਔਰ ਪੱਕੇ ਕਰਕੇ ਸਿਰਫ ਇੱਕੋ ਹੀ ਬੇਸ ਸੀ ਕਿ ਮੇਅਰ ਸਾਹਿਬ ਸਾਈਨ ਕਰ ਦੇਣ ਤੇ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਜਿਹੜਾ ਪ੍ਰਪੋਜ਼ਲ ਹੈ, ਉਹ ਪ੍ਰੋਪਰ ਚੈਨਲ ਮੰਤਰੀ ਸਾਹਿਬ ਕੋਲ ਚਲੇ ਜੇ।
ਔਰ ਹੁਣ ਇਹ ਸੁਭਾਗੇ ਨੇ ਕਿ ਇਹਨਾਂ ਦਾ ਜਿਹੜਾ ਕੇਸ ਹੈ ਉਹ ਚਲਾ ਗਿਆ, ਉੱਥੇ ਚਲਾ ਜਾਣਾ ਔਰ ਇਹਨਾਂ ਨੇ ਪੱਕੇ ਹੋ ਜਾਣਾ। ਰੱਜ ਕੇ ਇਹਨਾਂ ਨੇ ਖੁਸ਼ੀਆਂ ਮਨਾਉਣੀਆਂ ਨੇ, ਇਹਨਾਂ ਪਰਿਵਾਰਾਂ 'ਚ ਵੀ ਖੁਸ਼ੀਆਂ ਆਉਣੀਆਂ ਨੇ। ਮਾਲਕ ਇਹਨਾਂ ਨੂੰ ਖੁਸ਼ੀਆਂ ਇਸ ਤਰ੍ਹਾਂ ਪ੍ਰਵਾਨ ਕਰਦਾ ਰਹੇ। ਔਰ ਇਹ ਮਾਨਯੋਗ ਐਮਐਲਏ ਸਾਹਿਬ ਦੇ ਧੰਨਵਾਦੀ ਰਹਿਣ ਹਮੇਸ਼ਾ ਰਹਿਣਾ ਚਾਹੀਦਾ, ਕਿਉਂਕਿ ਉਹਨਾਂ ਨੇ ਇਹਨਾਂ ਵਾਸਤੇ ਉਪਰਾਲਾ ਕੀਤਾ, ਉਹਨਾਂ ਨੇ ਆਪਣਾ ਕਰਜ਼ ਉਤਾਰਿਆ।
ਜੀ ਬਿਲਕੁਲ, ਜਿਸ ਤਰੀਕੇ ਨਾਲ ਦੇਖਿਆ ਜਾਵੇ ਸਤਾਰਾਂ ਸਤਾਰਾਂ ਸਾਲ ਦੇ ਦੱਸ ਰਹੇ ਸੀ ਅਸੀਂ ਹੈਗੇ ਸੀ ਜਦੋਂ ਇਸ ਨੌਕਰੀ ਤੇ ਆ ਗਏ ਸੀ, ਹਨਾ? ਤੁਹਾਡੇ ਮਹੱਲਿਆਂ 'ਚ ਕਿਉਂ ਮੋਹਤਬਰ ਮਹੱਲੇ ਦੇ ਆਲਰੇਡੀ ਆਉਂਦੇ ਹੀ ਹੋਣਗੇ ਤੁਹਾਡੇ ਮਹੱਲਿਆਂ 'ਚ ਸਫਾਈ ਵਾਲੇ, ਪਰ ਅੱਜ ਦੇਖਣ ਵਾਲੇ ਚਿਹਰੇ ਇਹਨਾਂ ਦੇ, ਅੱਜ ਉਮਰ ਹੀ ਕਿੰਨੀ ਕਿੰਨੀ ਹੋ ਗਈ ਉਹਨਾਂ ਦੀ।
ਵੇਖੋ ਜੀ, ਸਮਾਂ ਤੇ ਆਪਣੀ ਰਫਤਾਰ ਨਾਲ ਚੱਲਦਾ ਰਹਿੰਦਾ ਵਾ, ਲੇਕਿਨ ਇਹ ਸਰਕਾਰਾਂ ਜਿਹੜੀਆਂ ਸੀ ਇਹਨਾਂ ਨਾਲ ਵਾਅਦੇ ਕਰ ਜਾਂਦੀਆਂ ਸੀ ਤੇ ਨਿਭਾਉਂਦੀਆਂ ਨਹੀਂ। ਇਹ ਤੇ ਚਲੋ ਪਰਮਾਤਮਾ ਨੇ ਕਿਰਪਾ ਕੀਤੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੇ ਐਮ ਐਲ ਏ ਸਾਹਿਬ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਪਹਿਲ ਦੇ ਆਧਾਰ 'ਤੇ ਪੱਕਿਆ ਕਰਾਂਗੇ। ਸੋ ਅੱਜ ਵਾਅਦਾ ਪੂਰਾ ਕਰਕੇ ਉਹਨਾਂ ਨੇ ਅੱਜ ਇਹਨਾਂ ਦਾ ਸਾਰਿਆਂ ਨੂੰ ਮਾਣ ਦਿੱਤਾ ਵਾ। ਤੇ ਚਲੋ ਸਾਡੇ ਜਿਹੜੇ ਐਮ ਐਲ ਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ, ਉਹ ਇਹਨਾਂ ਨੂੰ ਜ਼ਿਆਦਾ ਪੀੜ ਲੈ ਕੇ ਕੰਮ ਕਰਦੇ ਸੀ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਆ, ਉਹ ਤੇ ਵੈਸੇ ਹੀ ਗਰੀਬ ਦੇ ਚੁੱਲ੍ਹੇ 'ਚ ਅੱਗ ਬਲਦੀ ਵੇਖਣਾ ਚਾਹੁੰਦੇ ਨੇ। ਸੋ ਅੱਜ ਸਮਾਂ ਬੜਾ ਖੁਸ਼ੀ ਦਾ ਵਾ ਤੇ ਇਹਨਾਂ ਸਾਰਿਆਂ ਭਰਾਵਾਂ ਨੂੰ ਮੇਰੇ ਵੱਲੋਂ ਮੁਬਾਰਕਾਂ ਨੇ।
ਤੁਸੀਂ ਵੀ ਫਿਰ ਸਮਾਂ ਕੱਢ ਕੇ ਭੰਗੜਾ ਪਾਉਣ ਆਏ ਹੋ ਇਹਨਾਂ ਦੇ ਨਾਲ। ਹਾਂਜੀ।
ਠੀਕ ਹੈ ਜੀ, ਮੈਂ ਤਾਂ ਅੱਧੇ ਘੰਟੇ ਤੋਂ ਇਹਨਾਂ ਨਾਲ ਨੱਚਣ ਡਿਆ ਜੀ।
ਅੱਛਾ, ਤੁਹਾਨੂੰ ਇਸੇ ਗੱਲ ਦੀ ਖੁਸ਼ੀ ਹੈ ਕਿ ਸਾਡੇ ਇਲਾਕੇ ਦੇ ਲੋਕ ਜਿਹੜੇ ਨੇ
ਸਾਡੇ
ਬਿਲਕੁਲ ਬਿਲਕੁਲ,
ਬਹੁਤ।
ਭਰਾ ਨੇ, ਸਾਡੇ ਭਰਾ ਨੇ, ਇਹ ਸਫਾਈ ਸੇਵਕ ਸਾਡੇ ਭਰਾ ਨੇ, ਕਿਉਂਕਿ ਇਹਨਾਂ ਦਾ ਸਹਿਯੋਗ ਦੇ ਨਾਲ ਹੀ ਸਾਰੀ ਜਿਹੜੀ ਕਾਰਪੋਰੇਸ਼ਨ ਚੱਲਦੀ ਪਈ ਆ। ਸੋ ਅਸੀਂ ਇਹਨਾਂ ਦਾ ਮਾਣ ਕਰਦੇ ਹਾਂ, ਇਹ ਸਾਡਾ ਮਾਣ ਕਰਦੇ ਨੇ।
ਇਹ ਵਾਅਦਾ ਪੱਕਾ ਹੋ ਗਿਆ ਜੀ ਲੋਕਾਂ ਦੇ ਵਿੱਚ ਕਿ ਆਮ ਆਦਮੀ ਪਾਰਟੀ ਸਰਕਾਰ ਜੋ ਵਾਅਦੇ ਕਰਦੀ ਏ ਉਹਨਾਂ ਵਾਅਦਿਆਂ ਦੇ ਪੱਕੇ ਉਤਰਦੀ ਏ। ਇਹ ਉਹਨਾਂ ਅੱਜ ਆਮ ਆਦਮੀ ਪਾਰਟੀ ਸਰਕਾਰ ਨੇ ਕਰਕੇ ਵਿਖਾਤਾ ਇਹਨਾਂ ਨੂੰ, ਇਹਨਾਂ 'ਚ ਵਿਸ਼ਵਾਸ ਬਹਾਲ ਕੀਤਾ। ਇਸ ਤਰ੍ਹਾਂ ਹੀ ਜੋ ਵਾਅਦੇ ਕਰੇਗੀ ਆਮ ਆਦਮੀ ਪਾਰਟੀ ਸਰਕਾਰ, ਲੋਕਾਂ ਨਾਲ ਵਾਅਦੇ ਕਰੇਗੀ, ਵਾਅਦੇ ਪੂਰੇ ਕਰੇਗੀ, ਲੋਕਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ।
ਬਿਲਕੁਲ, ਮੈਂ ਭਾਈ ਸਾਹਿਬ ਦੀ ਇੱਕ ਗੱਲ ਸੁਣੀ, ਉਹਨੇ ਕਿਹਾ ਕਿ ਹਰਾ ਪੈਨ ਸ਼ੈਰੀ ਦਾ ਆਂਦਿਆਂ ਪਹਿਲਾਂ ਸਾਡੇ ਤੇ ਚੱਲਿਆ ਵਾ।
ਬਿਲਕੁਲ ਜੀ, ਉਹਨਾਂ ਨੇ ਵਾਅਦਾ ਕੀਤਾ ਸੀ ਦੋ ਸਾਲ ਪਹਿਲਾਂ, ਸਾਡਾ ਜਿਹੜੇ ਮਾਨਯੋਗ ਐਮਐਲਏ ਸਾਹਿਬ ਨੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਮੈਂ ਕੋਸ਼ਿਸ਼ ਕਰਨੀ ਹੈ, ਜੇ ਮੈਨੂੰ ਸਰਕਾਰ ਨੇ ਮੌਕਾ ਦਿੱਤਾ ਤੇ ਮੈਂ ਤੁਹਾਡੇ ਪਹਿਲ ਦੇ ਆਧਾਰ ਤੇ ਕੇਸ ਆਧਾਰ ਕਰਨਾ ਹੈ। ਔਰ ਉਹ ਓਨਾ ਚਿਰ ਸੈਕਟਰੀ ਸਾਹਿਬ ਦੀ ਕੁਰਸੀ ਤੋਂ ਨਹੀਂ ਹਿੱਲੇ ਜਦ ਤੱਕ ਇਹਨਾਂ ਦੀ ਫਾਈਲ ਤੇ ਸਾਈਨ ਨਹੀਂ ਹੋ ਗਏ। ਉਹ ਵਾਅਦੇ ਦੇ ਪੱਕੇ ਰਹੇ ਨੇ।
ਪੇਜ ਫਿਰ ਕਿਤੇ ਨਾ ਕਿਤੇ ਫਸ ਗਿਆ ਸੀ, ਤਾਂ ਹੀ ਧਰਨੇ ਤੇ ਬੈਠੇ ਸੀ ਸਵੇਰ ਦੇ।
ਨਹੀਂ ਵੇਖੋ, ਭੋਲੇ ਭੰਡਾਰੀ ਨੇ ਸ਼ਾਇਦ ਦਿਨ ਹੀ ਇਹ ਮਿੱਥਿਆ ਸੀ ਕਿ ਅੱਜ ਦੇ ਦਿਨ ਹੀ ਸਾਈਨ ਹੋਣੇ ਸੀ। ਇਹਨਾਂ ਵਾਸਤੇ ਸ਼ਿਵਰਾਤਰੀ ਹੈ, ਇਹ ਸ਼ਿਵਰਾਤਰੀ ਇਹਨਾਂ ਨੂੰ ਹਮੇਸ਼ਾ ਯਾਦ ਰਹੇਗੀ।
ਜੀ ਬਿਲਕੁਲ, ਕਿਤੇ ਨਾ ਕਿਤੇ ਅੱਜ ਉਹ ਸਫਾਈ ਸੇਵਕ ਖੁਸ਼ ਨੇ ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਜਿੱਥੇ ਪਹਿਲਾਂ ਥੋੜੇ ਪੈਸੇ ਜਾਂਦੇ, ਹੁਣ ਜ਼ਿਆਦਾ ਜਾਣੇ ਆ। ਹਾਂਜੀ, ਹੁਣ ਫਿਰ ਘਰ ਕੋਠੀਆਂ ਬਣਨਗੀਆਂ।
ਕੋਠੀਆਂ ਤਾਂ ਅੱਗੇ ਵੀ ਬਣੀਆਂ ਦੀਆਂ ਉਹਨਾਂ ਦੀਆਂ ਇਹ।
ਨਹੀਂ, ਤੁਹਾਡੀਆਂ ਤੁਹਾਡੀਆਂ
ਨਹੀਂ, ਸਾਡੀਆਂ ਬਣੀਆਂ ਦੀਆਂ ਅੱਗੇ ਵੀ।
ਕਿਸ ਤਰੀਕੇ ਨਾਲ ਵੇਖਦੇ ਹੋ ਭਾਜੀ ਫਿਰ?
ਮਹਾਰਾਜ, ਬਹੁਤ ਖੁਸ਼ੀ ਆ ਸਰਕਾਰ ਵੀ। ਹਾਂਜੀ, ਸਾਡੇ ਮ- ਮਾਨਯੋਗ ਐਮ ਐਲ ਏ ਸਾਹਿਬ ਆਪਣੇ, ਜਿਨ੍ਹਾਂ ਨੇ ਸਾਨੂੰ ਮਹਾਰਾਜ
ਅੱਜ ਬੜੇ ਰੋ ਖੁਸ਼ ਹੋ ਸਾਰੇ?
ਹਾਂਜੀ ਹਾਂਜੀ ਸਰ, ਬਹੁਤ ਖੁਸ਼ ਹਾਂ ਜੀ ਅੱਜ। ਹਾਂਜੀ, ਅੱਜ ਬਹੁਤ ਵਧੀਆ ਉਪਰਾਲਾ ਹੋਇਆ ਸਾਡਾ ਕਿ ਐਮਐਲਏ ਸਾਹਿਬ ਨੇ ਸਾਈਨ ਕੀਤੇ, ਉਸ ਤੋਂ ਬਾਅਦ ਮੇਅਰ ਸਾਹਿਬ ਨੇ ਸਾਈਨ ਕਰਦੇ, ਸਾਨੂੰ ਸਾਨੂੰ ਖੁਸ਼ੀ ਮਿਲ ਗਈ ਬਹੁਤ ਜ਼ਿਆਦਾ ਅੱਜ ਕਿ ਤੀਹਾਂ ਸਾਲ।
ਪਹਿਲਾਂ ਕਿੰਨੇ ਕੁ ਪੈਸੇ ਲੈਂਦੇ ਸੀ ਜਦੋਂ ਕੱਚੇ ਮੁਲਾ ਹੈਗੇ ਸੀ, ਕੱਚੇ ਵਰਕਰ ਸੀ?
ਜਦੋਂ ਆਪਾਂ ਆਪਾਂ ਜਦੋਂ ਲੱਗੇ ਸੀ, ਸਭ ਤੋਂ ਪਹਿਲੇ ਲੱਗੇ ਅਠਾਰਾਂ ਸੌ ਤੇ ਲੱਗੇ ਸੀ, ਅੱਜ ਸੱਤ ਹਜ਼ਾਰ ਤੱਕ ਪਹੁੰਚੇ ਹਾਂ।
ਸੱਤ ਹਜ਼ਾਰ ਨਾਲ ਗੁਜ਼ਾਰਾ ਤੇ ਨਹੀਂ ਹੁੰਦਾ ਨਾ?
ਨਹੀਂ ਹੁੰਦਾ ਜੀ।
ਤੁਹਾਡੇ ਸਾਹਮਣੇ ਹੈ ਜੀ, ਗੁਜ਼ਾਰਾ ਹੋ ਸਕਦਾ ਸੱਤ ਹਜ਼ਾਰ ਦਾ ਜੀ? ਸੱਤਰ ਹਜ਼ਾਰ ਰੁਪਏ ਦਾ ਨਹੀਂ ਗੁਜ਼ਾਰਾ ਹੁੰਦਾ ਤੇ ਸੱਤ ਸੌ ਦਾ, ਸੱਤ ਸੌ ਹਜ਼ਾਰ ਦਾ ਜਗ੍ਹਾ।
ਲੱਖ ਲੱਖ ਮਿਲਦਾ, ਉਹ ਰੋਂਦੇ ਪਏ ਦੇ ਸੱਤਰ ਸੱਤ ਹਜ਼ਾਰ ਚ ਗੁਜ਼ਾਰਾ ਕਰਦੇ ਰਹੇ ਹਾਂ। ਹਾਂਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਅੱਜ ਜ਼ਰੂਰ। ਹਾਂਜੀ ਹਾਂਜੀ ਦੱਸੋ।
ਸਾਡੇ ਦੁੱਧ ਨਹੀਂ ਪੂਰਾ ਹੁੰਦੇ ਆ।
ਬਿਲਕੁਲ ਜੀ, ਚਾਰ ਹਜ਼ਾਰ ਦਾ ਦੁੱਧ ਆ ਜਾਂਦਾ। ਹਾਂਜੀ।
ਇੱਕ ਮਿੰਟ, ਉਣੱਤਰ ਸੌ ਰੁਪਏ ਨਾਲ ਦੁੱਧ ਸਬਜ਼ੀ ਦਾ ਖਰਚਾ ਪੂਰਾ ਹੁੰਦਾ ਜੇ, ਠੀਕ ਜੇ ਮਹਾਰਾਜ। ਜਿਹਨਾਂ ਦੇ ਦੋ ਚਾਰ ਘਰ ਦੇ ਖਾਣ ਵਾਲੇ ਜੀ ਆਣ, ਉਹਨਾਂ ਉਣੱਤਰ ਰੁਪਏ ਨਾਲ ਕੱਖ ਨਹੀਂ ਗੁਜ਼ਾਰਾ ਹੁੰਦਾ ਜੇ ਮਹਾਰਾਜ। ਇਹ ਸਰਕਾਰ, ਜਿੰਨੀਆਂ ਵੀ ਸਰਕਾਰਾਂ ਆਈਆਂ, ਅੰਨੀਆਂ ਤੇ ਬੋਲੀਆਂ ਆਈਆਂ ਜੀ, ਠੀਕ ਜੇ। ਇਹ ਪਹਿਲੀ ਵਾਰੀ ਸਰਕਾਰ ਆਈ ਆ ਜਿਨ੍ਹਾਂ ਨੇ ਸਾਡੇ ਗਰੀਬਾਂ ਦੀ ਸੁਣੀ ਆ, ਜਿਨ੍ਹਾਂ ਦੇ ਹਰ ਘਰ ਦੇ ਵਿੱਚ ਚੁੱਲ੍ਹਾ ਜਲਿਆ ਵਾ, ਠੀਕ ਜੇ ਮਹਾਰਾਜ। ਨਹੀਂ ਤੇ ਅੰਨੀਆਂ ਬੋਲੀਆਂ ਸਰਕਾਰਾਂ ਆਈਆਂ ਕਿਸੇ ਨੇ।
ਯਾਨੀ ਕਿ ਫਿਰ ਉਹੀ ਗੱਲ, ਗਾਣਾ ਲੱਗਦਾ ਹੁੰਦਾ ਨਾ, ਦਿਲਾਂ ਤੇ ਕਰੂਗਾ ਰਾਜ।
ਬਿਲਕੁਲ ਜੀ, ਇਹ ਉਹ ਸਰਕਾਰਾਂ ਆਈਆਂ ਵਾ, ਜੇ ਇਹ ਸਰਕਾਰ ਆਈ ਜਿਨ੍ਹਾਂ ਨੇ ਸਾਡੀ ਗਰੀਬਾਂ ਦੀ ਸੁਣੀ ਹੈ, ਨਹੀਂ ਤੇ ਅੰਨੀਆਂ ਬੋਲੀਆਂ ਸਰਕਾਰਾਂ ਆਈਆਂ ਵਾ, ਕਿਸੇ ਦੇ ਘਰ ਰੋਜੀ ਰੋਟੀ ਖਾਣ ਵਾਸਤੇ ਬੜਾ ਸਟਰਗਲ ਕਰਨਾ ਪੈਂਦਾ ਮਹਾਰਾਜ, ਠੀਕ ਜੇ। ਤੇ ਉਣੱਤਰ ਰੁਪਏ ਤਨਖਾਹ ਨਾਲ ਕੀ ਗੁਜ਼ਾਰਾ ਹੁੰਦਾ ਵਾ? ਤੁਸੀਂ ਮੀਡੀਆ ਵਾਲੇ ਆ ਮਹਾਰਾਜ, ਤੁਸੀਂ ਹਰ ਬੰਦੇ ਦੀ ਬਾਈਟ ਕਰਦੇ ਆ, ਹਰ ਬੰਦੇ ਨੂੰ ਮਹਾਰਾਜ, ਜਿਹੜਾ ਮਰਜ਼ੀ ਬੰਦੇ ਨੂੰ ਪੁੱਛ ਕੇ ਦੇਖ ਲਓ ਸ਼ਹਿਰ ਦੇ ਵਿੱਚ ਉਣੱਤਰ ਸੌ ਰੁਪਏ ਦੇ ਵਿੱਚ ਕੀ ਗੁਜ਼ਾਰਾ ਹੁੰਦਾ ਹੈ। ਇਹ ਬਹੁਤ ਵਧੀਆ ਉਪਰਾਲਾ ਵਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਮਹਾਰਾਜ ਪੱਕੇ ਕੀਤਾ ਵਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਇਹਨਾਂ ਦਾ ਮਹਾਰਾਜ।
ਜੀ ਬਿਲਕੁਲ, ਅਹ ਹੋਰ ਵੀ ਲੋਕ ਨੇ ਮੌਜੂਦ ਨੇ ਗੱਲਬਾਤ। ਹਾਂਜੀ ਭਾਈ ਸਾਹਿਬ।
ਅੱਛਾ, ਮੇਰੀ ਬੇਨਤੀ ਹੈ ਕਿ ਸਾਡੇ ਮਾਨਯੋਗ ਐਮਐਲਏ ਸਾਹਿਬ ਦੀ ਇੱਕੋ ਸੋਚ ਹੈ ਕਿ ਮੈਂ ਬਟਾਲਾ ਸ਼ਹਿਰ ਨੂੰ ਸਾਫ਼ ਸੁਥਰਾ ਵੇਖਣਾ ਚਾਹੁੰਦਾ, ਇਹਨੂੰ ਪੰਜਾਬ 'ਚੋਂ ਪਹਿਲੇ ਨੰਬਰ ਤੇ ਵੇਖਣਾ ਚਾਹੁੰਦਾ। ਮੈਂ ਜਿੰਨੇ ਸਾਡੇ ਸਫਾਈ ਸੇਵਕ ਪੱਕੇ ਹੋਏ ਨੇ, ਮੈਂ ਇਹਨਾਂ ਕੋਲ ਵੀ ਇੱਕ ਐਮਐਲਏ ਦੇ ਬਿਹਾਫ ਤੇ ਵਾਅਦਾ ਲੈਣਾ ਚਾਹੁੰਦੇ ਅਸੀਂ ਕਿ ਜੋ ਸਾਡੇ ਐਮਐਲਏ ਸਾਹਿਬ ਦਾ ਸੁਪਨਾ ਹੈ, ਉਹਨੂੰ ਸਾਕਾਰ ਕਰਨ ਲਈ ਇਹ ਵੀ ਦਿਨ ਰਾਤ ਕੋਸ਼ਿਸ਼ ਕਰਨਗੇ। ਇਹ ਸਾਡੇ ਕੋਸ਼ਿਸ਼ ਹੈ ਕਿ ਇਹ ਵੀ ਇਸ ਤਰ੍ਹਾਂ ਸਾਡੇ ਨਾਲ ਵਾਅਦਾ ਕਰਨ ਕਿ ਜਿੱਦਾਂ ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ ਹੈ, ਅਸੀਂ ਵੀ ਬਟਾਲੇ ਨੂੰ ਚਮਕਾਉਣ ਵਾਸਤੇ ਦਿਨ ਰਾਤ ਇੱਕ ਕਰ ਦਿਆਂਗੇ।
ਜੀ ਬਿਲਕੁਲ, ਸਮਾਂ ਕਿੱਦਾਂ ਕੱਢਿਆ ਤੁਸੀਂ ਫਿਰ ਅੱਜ? ਤੁਸੀਂ ਕਿੱਦਾਂ ਸਮਾਂ ਕੱਢ ਲਿਆ?
ਅਸੀਂ ਤੇ ਸਵੇਰ ਦੀ ਇੱਥੇ ਰੌਣਕਾਂ ਲੱਗੀਆਂ ਜੀ, ਕਦੀ ਕੋਈ ਮਿੱਠਾ ਮੂੰਹ ਕਰਾਉਂਦਾ ਵੀ ਕੋਈ, ਲੇਕਿਨ ਆਹ ਵਾ ਕਿ ਇਹਨਾਂ ਦਾ ਇੱਕ ਤਪ ਆ, ਤਪ ਪੂਰਾ ਕੀਤਾ ਗਿਆ ਅੱਜ ਐਮਐਲਏ ਸਾਹਿਬ ਵੱਲੋਂ। ਸਾਡੇ ਕਾਰਪੋਰੇਸ਼ਨ ਜਿੰਨੇ ਵੀ ਸਫਾਈ ਸੇਵਕ, ਇਹਨਾਂ ਦਾ ਤਪ ਪੂਰਾ ਕੀਤਾ ਗਿਆ। ਔਰ ਕਹਿੰਦੇ ਨਾ ਪਰਿਵਾਰ 'ਚ ਇੱਕ ਬੰਦੇ ਨੂੰ ਨੌਕਰੀ ਮਿਲਦੀ ਤੇ ਬੜੀ ਖੁਸ਼ੀ ਹੁੰਦੀ ਹੈ, ਤੇ ਸਾਡਾ ਪਰਿਵਾਰ ਹੀ ਬੜੇ ਹਜ਼ਾਰਾਂ 'ਚ ਪਰਿਵਾਰ ਹੈ, ਤੇ ਇਹਨਾਂ ਨੂੰ ਖੁਸ਼ੀ, ਇਹਨਾਂ ਨੂੰ ਨੌਕਰੀ ਮਿਲਣਾ ਤੇ ਸਾਨੂੰ ਇੰਨੀ ਖੁਸ਼ੀ ਹੈ ਕਿ ਅਸੀਂ ਸਵੇਰ ਦੇ ਸਾਰੇ ਕੌਂਸਲਰ ਸਾਹਿਬਾਨ ਇੱਥੇ ਹੀ ਰਲ ਮਿਲ ਕੇ ਇਹਨਾਂ ਨਾਲ ਬਹਿ ਕੇ ਰੋਟੀ ਖਾ ਰਹੇ ਹਾਂ, ਡਾਂਸ ਕਰ ਰਹੇ ਹਾਂ, ਤੇ ਬਹੁਤ ਖੁਸ਼ੀ ਹੈ ਜੀ ਸਾਨੂੰ। ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਔਰ ਇੰਨੀ ਜਲਦੀ ਕੀਤਾ, ਜਿਹੜੀ ਪਿਛਲੇ ਸੱਤਰ ਸਾਲਾਂ ਤੋਂ ਜਾਂ ਕਹਿ ਸਕਦੇ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਕਈ ਸਰਕਾਰਾਂ ਕੋਲ ਨਹੀਂ ਹੋ ਪਾਇਆ, ਤੇ ਐਮਐਲਏ ਸਾਹਿਬ ਨੇ ਦੋ ਸਾਲ 'ਚ ਕਰਕੇ ਦਿਖਾਇਆ। ਮੈਂ ਸਲੂਟ ਕਰਦਾ ਉਹਨਾਂ ਦੇ ਇਸ ਮਿਹਨਤ ਨੂੰ।
ਜੀ ਬਿਲਕੁਲ, ਹੋਰ ਵੀ ਨੌਜਵਾਨ ਨੇ, ਲੰਬੇ ਸਮੇਂ ਤੋਂ ਕੰਮ ਕਰਦੇ ਪਏ ਨੇ ਨਗਰ ਨਿਗਮ 'ਚ, ਪਰ ਅੱਜ ਕਿਤੇ ਰੌਣਕ ਆ ਚਿਹਰੇ ਤੇ।
ਹਾਂਜੀ, ਬਹੁਤ ਰੌਣਕ ਹੈ ਜੀ, ਬਹੁਤ ਖੁਸ਼ੀ ਹੈ, ਬਹੁਤ ਐਮਐਲਏ ਸਾਹਿਬ ਦਾ ਧੰਨਵਾਦ ਹੈ ਜੀ। ਇਕੱਤੀ ਸਾਲਾਂ ਬਾਅਦ ਬੰਦੇ ਪੱਕੇ ਹੋਏ ਆ ਜੀ ਕਮੇਟੀ ਦੇ ਵਿੱਚ।
ਜੀ ਬਿਲਕੁਲ, ਕਿਤੇ ਨਾ ਕਿਤੇ ਜ਼ਰੂਰ ਅੱਜ ਉਹਨਾਂ ਸਫਾਈ ਸੇਵਕਾਂ ਦੇ ਚਿਹਰਿਆਂ ਤੇ ਰੌਣਕ ਆ, ਜਿਹੜੇ ਲਗਾਤਾਰ ਲੰਬੇ ਸਮੇਂ ਤੋਂ ਇੱਥੇ ਉਣਹੱਤਰ ਸੌ ਰੁਪਏ ਦੇ ਮਹਿਜ਼ ਸੱਤ ਹਜ਼ਾਰ ਰੁਪਏ ਦੇ ਨਾਲ ਗੁਜ਼ਾਰਾ ਕਰ ਰਹੇ ਸੀ ਆਪਣੇ ਘਰ ਦਾ। ਬੜਾ ਔਖਾ। ਉਸ ਵੀਰ ਨੇ ਕਿਹਾ ਕਿ ਚਾਰ ਹਜ਼ਾਰ ਦਾ ਤਾਂ ਘੱਟੋ ਘੱਟ ਦੁੱਧ ਆ ਜਾਂਦਾ ਇੱਕ ਮਹੀਨੇ ਦਾ, ਤੇ ਪਰਿਵਾਰ ਨੂੰ ਪਾਲਣਾ ਬੜਾ ਔਖਾ ਸੀ, ਪਰ ਹੁਣ ਕਿਤੇ ਨਾ ਕਿਤੇ ਚਿਹਰਿਆਂ ਦੇ ਉਹਨਾਂ ਦੇ ਰੌਣਕ ਇੱਕ ਵੱਖਰੇ ਤਰ੍ਹਾਂ ਦੀ ਵੇਖਣ ਵਾਲੀ ਹੈ। ਤੇ ਨਾਲ ਦੀ ਨਾਲ ਧੰਨਵਾਦ ਕਰਦੇ ਨੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਵਿਧਾਇਕ ਦਾ ਕਿ ਜਿਨ੍ਹਾਂ ਦੇ ਹਰੇ ਪੈਨ ਦੇ ਨਾਲ ਹੀ ਅੱਜ ਉਹਨਾਂ ਨੂੰ ਜਿਹੜੇ ਵੇ ਇਸ ਦਰਜੇ ਤੇ ਪਹੁੰਚੇ ਨੇ, ਅੱਜ ਪੱਕੇ ਹੋਏ ਨੇ। ਲੰਬੇ ਸਮੇਂ ਦੀ ਜਿਹੜੀ ਮੰਗ ਆ ਉਹਨਾਂ ਦੀ ਅੱਜ ਪੂਰੀ ਹੋਈ ਹੈ। ਕੈਮਰਾਮੈਨ ਬੋਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਬਟਾਲਾ।